ਚੀਜ਼ ਕੀ ਆ, ਇਹਨੂੰ ਤੁਸੀਂ ਲਈ ਕਿੱਥੋਂ, ਕੀ ਹਿਸਾਬ ਕਿਤਾਬ। ਤੇ ਪਹਿਲਾਂ ਇਹਦੇ ਬਾਰੇ ਵਿਸਥਾਰਪੂਰਵਕ ਇਹ ਜਾਣਕਾਰੀ ਦਿਓ ਬਾਈ ਜੀ, ਇਹ ਆਪਾਂ ਪਾਉਣ ਦਾ ਤੁਹਾਡਾ ਮੇਨ ਮਕਸਦ ਹੀ ਕੀ ਸੀ ਇਹਦਾ?
ਪਾਉਣ ਦਾ ਮੇਨ ਮਕਸਦ ਆਪਣਾ ਇਹ ਸੀਗਾ ਵੀ ਇਹ ਇੱਕ ਤਾਂ ਸ਼ੈੱਡ ਨੇ ਹੁਣ ਉਹਨੇ ਦਵਾਤੀ ਆਪਾਂ ਨੂੰ 14 ਰੁਪਏ ਸਕੁਅਰ ਫੁੱਟ ਇਹ ਮਿਲੀ।
ਦਵਾਤੀ। ਅੱਛਾ, 14 ਰੁਪਏ ਸਕੁਅਰ ਫੁੱਟ ਮਿਲੀ।
ਹੁਣ ਉਹਨੇ ਇਹ ਵੀ ਕਿਹਾ ਵੀ ਇਹ ਬੱਬਲ ਸ਼ੀਟ, ਹੁਣ ਆਪਾਂ ਨੂੰ ਤਾਂ ਆਪਾਂ ਇਸ ਪਾਸੇ ਹੈ ਨਹੀਂਗੇ ਤੇ ਕੀ ਪਤਾ ਇਹਦਾ ਕੋਈ ਹੋਰ ਨਾਂ ਵੀ ਹੋਵੇ ਬਾਹਰ।
ਹਾਂ, ਹੈ ਨਹੀਂ ਗੇ, ਹੋਰ ਨਾ ਹੋ ਸਕਦਾ ਕੰਧ ਤੋਂ ਬਾਹਰ। ਇਹ ਰੋਲ ਆਉਂਦਾ ਵਾ ਜਾਂ ਬਣੀ ਬਣਾਈ ਲੰਮੀ?
ਹਾਂ, ਇਹ ਰੋਲ ਹੀ ਆਉਂਦਾ ਜੀ, ਪੂਰਾ ਰੋਲ ਹੀ ਆਉਂਦਾ ਹੈ।
ਰੋਲ ਕਿੰਨੇ ਕੁ ਫੁੱਟ ਦਾ ਹੁੰਦਾ ਤੁਹਾਡੇ ਹਿਸਾਬ ਨਾਲ?
ਹਾਂ, ਉਹ ਤਾਂ ਮੇਰੇ ਹਿਸਾਬ ਨਾਲ ਵੀ 100 100 150 ਫੁੱਟ ਵਾਂਗੂ ਰੋਲ ਬਣਿਆ ਹੋਇਆ ਸੀਗਾ, ਰੋਲ ਹੀ ਲਿਆਂਦੇ।
ਅੱਛਾ, ਤੋੜੀ ਇਹ ਤੁਸੀਂ ਪੁੱਠੀ ਪਾਤੀ ਆ ਵੀ ਆ ਚਮਕਣਾ ਪਾਸਾ ਉੱਤੇ ਹੁੰਦਾ ਤੇ ਇਹ ਦੋਵੇਂ ਪਾਸੇ ਚਮਕਣਾ ਆ ਜਾਂ ਕਿਵੇਂ, ਕੀ ਹਿਸਾਬ ਦਾ ਵਾ?
ਅੱਛਾ, ਨਹੀਂ ਦੋਵੇਂ ਪਾਸਿਓਂ ਇੱਕੋ ਜਿਹੀ ਚੀਜ਼ ਹੀ ਲੱਗੀ ਸਾਨੂੰ ਤਾਂ ਇਹ।
ਅੱਛਾ,
ਬਾਕੀ ਹੁਣ ਮਿਸਤਰੀ ਨੂੰ ਪਤਾ ਵੀ ਐ ਨਾ ਜੀ, ਮਹਿੰਗਾ ਉਹਦੇ ਕਹਿਣ ਤਰ੍ਹਾਂ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ, ਉਹਤੇ ਫਿਰ ਫਰਕ ਤਾਂ ਫਿਰ ਪੈਂਦਾ ਹੀ ਹੈ ਇਸ ਚੀਜ਼ ਦਾ।
ਵੇ ਵਾਰ ਵਾਰ, ਠੀਕ, ਸਹੀ ਆ।
ਹਾਂ,
ਤੇ ਬਾਈ ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਸਾਰੇ ਕਿਸਾਨ ਵੀਰਾਂ ਨੂੰ? ਸਾਡੀ ਅੱਜ ਤੋਂ ਇੱਕ ਵਾਰੀ ਬਾਈ Maan Farm Kotkapura ਤੋਂ ਫਿਰ ਤੋਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਫਿਰ ਅਸੀਂ ਆਏ ਹਾਂ Maan Farm Kotkapura ਦੇ ਉੱਤੇ ਬਾਈ ਹੁਣਾਂ ਦੇ ਘਰ, ਤੇ ਬਾਈ ਹੁਣਾਂ ਦੇ ਸ਼ੈੱਡ ਦੀ ਕਹਿੰਦੇ ਵੀ ਬੜੀ ਚਰਚਾ ਤੇ ਬੜੇ ਦੂਰ ਤੱਕ ਰੋਹਬ ਪੈ ਗਿਆ ਸ਼ੈੱਡ ਦਾ। ਮਾੜਾ ਤਾਂ ਨੂੰ ਕੈਮਰਾ ਕਰਕੇ ਸ਼ੇਰਾ ਵਿਖਾ ਦੇ। ਇਹ ਜਿਹੜੇ ਸ਼ੈੱਡ ਥੱਲੇ ਅਸੀਂ ਖੜੇ ਆ, ਇਹ ਵੀਡੀਓ ਨਿਕਲੀ ਬੜੀ ਤੇ ਬੜੇ ਲੋਕਾਂ ਨੇ ਵਿਚਾਰ ਮੰਗੇ ਇਸ ਦੇ ਵਿੱਚ ਵੀ ਇਹ ਠੰਡਾ ਹੁੰਦਾ ਜਾਂ ਨਹੀਂ ਹੁੰਦਾ, ਇਹ ਸਾਡਾ ਤਪਦਾ ਬੜਾ, ਟੈਂਕੀਆਂ ਦੇ ਦੁਆਲੇ ਲਾ ਸਕਦੇ ਕਿ ਨਹੀਂ, ਇਹ ਤੁਸੀਂ ਪੁੱਠਾ ਜਾਂ ਸਿੱਧਾ ਲਾਤਾ, ਕਿੰਨੇ ਦਾ ਤੁਹਾਨੂੰ ਪਿਆ, ਕੀ ਹਿਸਾਬ ਕਿਤਾਬ ਆ, ਕਿੱਥੋਂ ਤੁਸੀਂ ਲਿਆ। ਬੜੇ ਹਰਿਆਣੇ ਵਾਲੇ ਦੇ ਲੋਕਾਂ ਨੇ ਬਾਈ ਜੀ ਆਪਾਂ ਨੂੰ ਬੜਿਆਂ ਨੇ ਮੈਨੂੰ ਕਾਲ ਕੀਤੀ ਤਿੰਨਾਂ ਚਾਰਾਂ ਨੇ, ਤੇ ਫਿਰ ਉਧਰੋਂ ਰਾਜਸਥਾਨੋਂ ਵੀ ਮੈਨੂੰ ਦੋ ਕਾਲਾਂ ਆਈਆਂ, ਕਹਿੰਦੇ ਵੀ ਬਈ ਮਿਲਦਾ ਨਹੀਂ, ਇਹ ਚੀਜ਼ ਕੀ ਆ, ਇਹਨੂੰ ਤੁਸੀਂ ਲਈ ਕਿੱਥੋਂ, ਕੀ ਹਿਸਾਬ ਕਿਤਾਬ।
ਠੀਕ ਹੈ ਜੀ।
ਤੇ ਪਹਿਲਾਂ ਇਹਦੇ ਬਾਰੇ ਵਿਸਥਾਰਪੂਰਵਕ ਇਹ ਜਾਣਕਾਰੀ ਦਿਓ ਬਾਈ ਜੀ, ਇਹ ਆਪਾਂ ਪਾਉਣ ਦਾ ਤੁਹਾਡਾ ਮੇਨ ਮਕਸਦ ਹੀ ਕੀ ਸੀ ਇਹਦਾ?
ਪਾਉਣ ਦਾ ਮੇਨ ਮਕਸਦ ਆਪਣਾ ਇਹ ਸੀਗਾ ਵੀ ਇਹ ਇੱਕ ਤਾਂ ਸ਼ੈੱਡ ਤਪਦਾ ਸੀਗਾ ਜੀ, ਤੇ ਇੱਕ ਜਿਹੜਾ ਜਦੋਂ ਆਪਣੇ ਸਿਆਲਾਂ ਦੇ ਵਿੱਚ ਧੁੰਦ ਪੈਂਦੀ ਆ ਤੇ ਧੁੰਦ ਅੰਦਰਲੇ ਪਾਸੇ ਨੂੰ ਚਿੰਬੜਦੀ ਸੀ, ਜਿਹੜੀ ਆਪਣੇ ਉੱਤੇ ਐਲੂਮੀਨੀਅਮ ਦੀ ਚਾਦਰ ਲੱਗੀ ਆ, ਤੇ ਉਹ ਤਬਕਾ ਬਣ ਕੇ ਜਿਵੇਂ ਹੁਣ ਆਪਣੀ ਰੇਹ ਪਈ ਆ, Tractor ਸੰਦ ਖੜੇ ਆ ਸਾਰੇ, ਜਾਂ ਆਪਾਂ ਕਣਕ ਦੇ ਡਰੰਮ ਪਏ ਆ, ਤੇ ਉੱਤੇ ਤਬਕਾ ਬਣਦਾ ਸੀਗਾ ਤੇ ਸਿੱਲ ਬਣਦੀ ਸੀ।
ਹਾਂਜੀ, ਸਹੀ ਆ। ਹੂੰ ਹੂੰ ਚਲੋ, ਅੱਛਾ ਜੀ। ਹੂੰ, ਠੀਕ ਆ, ਠੀਕ ਆ।
ਜਿਵੇਂ ਹੁਣ ਰੇਹ ਤੇ ਤਬਕੇ ਡਿੱਗੀ ਜਾਣ ਤਾਂ ਰੇਹ ਜੰਮ ਜਾਂਦੀ ਸੀ।
ਹਾਂ, ਡਿੱਗੀ ਜਾਣਾ, ਬਣ ਜਾਣ ਤੇ ਢਲੇ ਬਣ ਜਾਂਦੇ ਰੇਹ ਦੇ ਸਾਰੇ ਦੇ।
ਹਾਂ, ਤੇ ਉਹ ਸਾਡੇ ਇੱਥੇ ਲੋਕਲ ਮਿਸਤਰੀ ਆਪਣੇ ਕੋਟਕਪੂਰੇ ਦਾ, ਉਹ ਤਕਰੀਬਨ ਸ਼ੈੱਡ ਵੀ ਤਿਆਰ ਕਰਦਾ, ਜਿਵੇਂ ਆਪਣਾ ਉਹ ਗੱਡੀ ਵਾਲਾ ਸ਼ੈੱਡ ਬਣਾ ਕੇ ਦਿੱਤਾ ਉਹਨੇ।
ਅੱਛਾ ਜੀ। ਹਾਂ, ਛੋਟਾ।
ਹਾਂ, ਤੇ ਉਹਦੇ ਨਾਲ ਗੱਲ ਹੋਈ, ਉਹ ਆਂਦਾ ਯਾਰ ਆਪਾਂ ਸ਼ੀਟ ਪਾ ਦਿੰਨੇ ਆ ਤੁਹਾਡੇ ਇਹ ਸਾਰੇ ਥੱਲੇ।
ਹੂੰ ਹੂੰ ਅੱਛਾ ਅੱਛਾ,
ਤਕਰੀਬਨ ਆਂਦਾ ਸੀਗਾ ਵੀ 35,000 ਰੁਪਈਆ ਸਾਰਾ ਖਰਚ ਆਊਗਾ।
ਠੀਕ ਹੈ, 35,000 ਰੁਪਈਆ।
ਹਾਂ, ਤੇ ਅਸੀਂ ਆਖਿਆ ਵੀ ਚੱਲ ਵੀ ਉਹਦਾ ਫਾਇਦਾ, ਆਂਦਾ ਵੀ ਉਹਦੇ ਨਾਲ ਇੱਕ ਤਬਕਾ ਨਹੀਂ ਬਣੂਗਾ, ਇੱਕ ਤੁਹਾਡਾ ਆਂਦਾ ਸ਼ੈੱਡ ਨਹੀਂ ਤਪੂਗਾ।
ਹੂੰ, ਹਾਂਜੀ, ਸ਼ੈੱਡ ਨਹੀਂ ਤਪਦਾ।
ਹਾਂ, ਤੇ ਹੁਣ ਉਹਦੇ ਕਹਿਣ ਦੇ ਮੁਤਾਬਕ ਉਹਨੇ ਆਪਾਂ ਨੂੰ ਜਿਹੜੀ ਇਹ ਹੁਣ ਜਿਹੜਾ ਇਹਦਾ ਨਾਂ ਹੈ, ਉਹ ਤਾਂ ਆਂਦਾ ਵੀ ਬੱਬਲ ਸ਼ੀਟ ਆ।
ਠੀਕ ਆ। ਹਾਂਜੀ, ਬੱਬਲ ਸ਼ੀਟ ਆ,
ਹੁਣ ਜਿਹੜੀ ਆਪਾਂ ਰੀਲ ਪਾਈ ਭਰਾਵਾਂ ਨੇ, ਜਿਹਦੇ ਆਪਾਂ ਨੂੰ ਕਮੈਂਟ ਕੀਤੇ ਵੀ ਇਹ 8 ਰੁਪਈਏ ਵੀ ਮਿਲ ਜਾਂਦੀ ਆ ਜੀ, ਇਹ 10 ਰੁਪਈਏ ਵੀ ਮਿਲ ਜਾਂਦੀ ਆ।
ਰੀਲ ਪਾਈ ਵੇਖੀ। ਕਮੈਂਟ ਕੀਤੇ। ਹਾਂ, 10 ਰੁਪਏ ਮੈਂ ਕਿਹਾ 7 ਵੀ ਮਿਲ ਜਾਂਦੀ।
ਵੀ ਆਪਾਂ ਉਹ ਚੀਜ਼ ਨੂੰ ਲੋਕਾਂ ਸਾਹਮਣੇ ਕੀਤਾ ਤਾਂ ਆਪਾਂ ਨੂੰ ਪਤਾ ਲੱਗ ਗਿਆ ਯਾਰ ਵੀ ਇਹ ਇਹਦਾ ਰੇਟ ਦੇ ਵਿੱਚ ਹੈਗਾ ਵੀ ਚੱਲ ਹੁਣ ਮਿਸਤਰੀ ਨੇ ਤਾਂ ਆਪਾਂ ਨੂੰ ਜਿਹਨੇ ਹੁਣ ਉਹਨੇ ਦਵਾਤੀ ਆਪਾਂ ਨੂੰ 14 ਰੁਪਈਏ ਸਕੁਅਰ ਫੁੱਟ ਇਹ ਮਿਲੀ।
ਹੂੰ। ਪਤਾ ਲੱਗ ਗਿਆ। ਹੈਗਾ, ਉੱਪਰ ਥੱਲੇ ਹੈਗਾ। ਦਵਾਤੀ। ਅੱਛਾ, 14 ਰੁਪਏ ਸਕੁਅਰ ਫੁੱਟ ਮਿਲੀ।
ਹੁਣ ਉਹਨੇ ਇਹ ਵੀ ਕਿਹਾ ਵੀ ਇਹ ਬੱਬਲ ਸ਼ੀਟ, ਹੁਣ ਆਪਾਂ ਨੂੰ ਤਾਂ ਆਪਾਂ ਇਸ ਪਾਸੇ ਹੈ ਨਹੀਂਗੇ ਤੇ ਕੀ ਪਤਾ ਇਹਦਾ ਕੋਈ ਹੋਰ ਨਾਂ ਵੀ ਹੋਵੇ।
ਹਾਂ, ਹੈ ਨਹੀਂ ਗੇ। ਹੋਰ ਨਾ ਹੋ ਸਕਦਾ, ਹੋ ਸਕਦਾ ਨਾ ਨਾ।
ਤਕਰੀਬਨ ਹੁਣ ਇਹ ਸਾਲ ਹੋ ਗਿਆ ਪਾਈ ਨੂੰ ਆਪਣੀ, ਉਦੋਂ ਕੋਈ ਰੇਟ ਦਾ ਵੀ ਇਧਰ ਉਧਰ ਹੋ ਸਕਦਾ ਵੀ ਹੁਣ ਰੇਟ ਘਟ ਗਿਆ ਹੋਵੇ।
ਠੀਕ ਆ। ਹਾਂਜੀ। ਘਟ ਘਟ ਗਿਆ ਹੋਵੇ, ਆਪਾਂ ਨੂੰ ਸਾਲ ਹੋ ਗਿਆ ਇੱਕ ਪਾਏ ਨੂੰ, ਤੇ ਇੱਕ ਸਾਲ ਦੇ ਵਿੱਚ ਤੁਸੀਂ ਮੀਂਹ ਵੀ ਕਈ ਆ ਗਏ ਹੋਣੇ ਆ, ਤੇ ਗਰਮੀ ਵੀ ਇੱਕ ਲੰਘਾ ਲਈ, ਇੱਕ ਸੀਜ਼ਨ ਸਾਰੇ ਚੀਜ਼ਾਂ ਦਾ ਲੰਘਾ ਲਿਆ।
ਹਾਂ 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 ਹਾਂ, ਮੀਂਹ ਵੀ ਪੈ ਗਏ ਆ, ਮਤਲਬ ਕਿ ਠੰਡ ਵੀ ਲੰਘ ਗਈ ਆ, ਧੁੰਦ ਵੀ ਲੰਘ ਗਈ ਆ।
ਠੰਡ ਵੀ ਲੰਘ ਗਈ, ਧੁੰਦ ਵੀ ਲੰਘ ਗਈ, ਹਰ ਇੱਕ ਚੀਜ਼ ਦਾ ਇੱਕ ਇੱਕ ਸੀਜ਼ਨ ਲੰਘ ਗਿਆ, ਬਰਸਾਤ ਦਾ ਵੀ, ਗਰਮੀ ਦਾ ਵੀ, ਧੁੰਦ ਦਾ ਵੀ।
ਹਾਂ ਲੰਘ, ਹਾਂਜੀ ਹਾਂ, ਲੰਘ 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 ਗਿਆ ਜੀ।
ਤੇ ਗਰਮੀਆਂ ਦਾ ਅੱਜ ਸੀਜ਼ਨ ਚੱਲ ਰਿਹਾ, ਅੱਜ ਅਸੀਂ ਇਹਦੇ ਥੱਲੇ ਖੜੇ ਆ।
ਆਪਾਂ ਹੁਣ ਸ਼ੈੱਡ ਥੱਲੇ ਹੀ ਖੜੇ ਆ, ਕੋਈ ਹੈ ਨਹੀਂਗਾ।
ਹਾਂ, ਕੋਈ ਸਾਨੂੰ ਇਹਨਾਂ ਲੂ ਨਹੀਂ ਮਹਿਸੂਸ ਹੋ ਰਹੀ, ਕੋਈ ਉਹ ਚੀਜ਼ ਨਹੀਂ ਮਹਿਸੂਸ ਹੋ ਰਿਹਾ ਵੀ ਇੱਕ ਭੜਾਸ ਹੁੰਦੀ ਨਾ, ਗੁੰਮਸ ਬਣ ਜਾਂਦੀ ਅੰਦਰ, ਉਹ ਚੀਜ਼ ਨਹੀਂ।
ਹਾਂ, ਪੂਰਾ ਕੋਈ ਪ੍ਰੋਬਲਮ ਨਹੀਂ, ਕੋਈ ਸੇਕ ਅੱਗੇ ਆਏ ਮਤਲਬ ਕਿ ਹਾਂ ਸੇਕ ਜਿਵੇਂ ਪੈਂਦਾ ਸੀ ਨਾ, ਜਿਵੇਂ ਹੁਣ ਇੱਥੇ ਆਪਾਂ ਖੜੇ ਆ ਉੱਤੋਂ ਜਿਵੇਂ ਆਪਾਂ ਕਹਿ ਦਈਏ ਵੀ ਰੋਟੀ ਵਾਲੀ ਤਵੀ ਆ ਤਪਦੀ, ਤੇ ਉਵੇਂ ਅੱਗੇ ਸੇਕ ਪੈਂਦਾ ਸੀ, ਹੁਣ ਜਮਾਂ ਕੋਈ ਸਮੱਸਿਆ ਨਹੀਂ ਇਸ ਟਾਈਮ ਦੀ।
ਹਾਂਜੀ। ਹਾਂ, ਤਪਦੀ ਤਪਦੀ। ਹਾਂਜੀ, ਠੀਕ ਆ।
ਹਾਂ।
ਤੇ ਇਹਦੇ ਚ ਹੁਣ ਇਹ ਹੋ ਗਿਆ ਗਰਮੀ ਦਾ, ਇਹਦੋਂ ਬਾਅਦ ਆਇਆ ਨਾ ਬਰਸਾਤ ਦਾ ਸੀਜ਼ਨ।
ਆ ਗਿਆ।
ਤੇ ਇਹ ਬਰਸਾਤ ਦੇ ਵਿੱਚ ਜਦੋਂ ਮੀਂਹ ਪੈਂਦਾ ਜ਼ੋਰ ਦਾ, ਤੇ ਮਤਲਬ ਜ਼ੋਰ ਨਾਲ ਪੂਰੇ ਵਾਛੜ ਪੈਂਦੀ ਆ, ਤੇ ਇਹ ਚੋਂਦਾ ਫਿਰ ਕਿਵੇਂ ਕਿੱਦਾਂ?
ਨਾ ਨਾ ਨਾ, ਜਮਾਂ ਤਬਕਾ ਵੀ ਨਹੀਂ ਨਿਕਲਦਾ।
ਹੂੰ। ਨਹੀਂ, ਜਿਹੜੀ ਉੱਤੇ ਇਹਦੇ ਆਪਾਂ ਕਿਹੜੀ ਪਾਈ ਆ ਸ਼ੀਟ?
ਉੱਤੇ ਸ਼ੀਟ ਜੇ ਐਲੂਮੀਨੀਅਮ ਸ਼ੀਟ ਆ ਜਿਹੜੀ ਲੱਗੀ ਵੀ ਆ, ਆਹ ਜਿਹੜੀ ਸਾਈਡ ਨੂੰ ਟੇਪਰ ਚ ਲਾਈ ਵੀ ਆਪਣੀ।
ਇਹਦੇ ਤੇ ਐਲੂਮੀਨੀਅਮ ਸ਼ੀਟ ਆਹ ਘੁੰਮ ਕੇ ਨਾ ਮੜੀ ਲੋਕਾਂ ਨੂੰ ਵਿਖਾ ਦੇ ਵੀ ਜਿਹੜੀ ਆਹ ਸ਼ੀਟ ਆ ਬਈ, ਆਹ ਹੈਗੀ ਆ ਐਲੂਮੀਨੀਅਮ ਸ਼ੀਟ ਜਿਹੜੀ ਆਹ ਸਾਰੀ ਲੱਗੀ ਹੋਈ ਆ, ਤੇ ਇਹਦੇ ਉੱਤੇ ਇਹਦੇ ਥੱਲੇ ਸ਼ੀਟ ਲੱਗੀ ਆ, ਇਹਦੇ ਹੇਠਲੇ ਪਾਸੇ ਸ਼ੀਟ ਲੱਗੀ।
ਹਾਂ ਹਾਂ, ਇਹਦੇ ਹੇਠਲੇ ਪਾਸੇ ਸ਼ੀਟ ਲੱਗੀ।
ਇਹ ਬਾਈ ਜੀ ਲਾਈ ਕਿਵੇਂ, ਕਿਸ ਹਿਸਾਬ ਨਾਲ?
ਇਹ ਆਪਣੇ ਉਹਨੇ ਪਹਿਲਾਂ ਹੀ ਇਹ ਤਾਰ ਉਹ ਬਰੀਕ ਤਾਰ ਤੁਹਾਨੂੰ ਦੀਂਦੀ ਹੋਣੀ ਆ, ਤਾਰ ਦਾ ਜਾਲ ਪਾਇਆ ਇਹਨੇ, ਫਿਰ ਉੱਤੋਂ ਦੀ ਸ਼ੀਟ ਪਾਈ ਆ।
ਹਾਂ ਹਾਂ, ਬ੍ਰੇਕ ਤਾਰ ਆ। ਅੱਛਾ ਜੀ। ਠੀਕ ਆ।
ਇਹ ਸ਼ੀਟ ਮੈਨੂੰ ਲੱਗਦੀ ਤਕਰੀਬਨ 4 ਫੁੱਟ ਦੀ ਆਉਂਦੀ ਹੈ, 4 ਤੋਂ 5 ਫੁੱਟ ਦੀ ਸ਼ੀਟ।
ਠੀਕ ਆ, 4 ਫੁੱਟ ਦੀ। ਠੀਕ ਆ।
ਉਵੇਂ ਉਵੇਂ ਸ਼ੀਟ ਵਿਛਾ ਕੇ ਨਾਲ ਦੀ ਨਾਲ ਉੱਤੇ ਜਿਹੜੀ ਐਲੂਮੀਨੀਅਮ ਦੀ ਚਾਦਰ ਪਾ ਕੇ ਸਕਰੂ ਲਾਏ ਆ, ਵਿੱਚ ਦੀ ਸਕਰੂ ਲੰਘੇ ਵੇ ਆ ਸਾਰੀ ਚਾਦਰ ਦੇ।
ਹਾਂਜੀ, ਠੀਕ ਆ। ਸਹੀ ਆ, ਸਹੀ ਆ।
ਹਾਂ, ਤੇ ਪੂਰੀ ਟਾਈਟ ਕਰਕੇ ਪਾਈ ਆ ਵੀ ਕਿਤੋਂ ਮਤਲਬ ਕਿ ਢਿੱਲੀ ਨਾ ਰਹਿ ਜਾਵੇ, ਵੀ ਐ ਲੌਂਕੀ ਇਹ ਨਾ ਜਾਵੇ ਕੋਈ ਮਤਲਬ ਕਿ।
ਠੀਕ ਆ। ਹਾਂ, ਗੈਪ ਨਾ ਰਹਿ ਜੇ ਵਿੱਚ, ਲੰਪੇ ਜੇ ਥੱਲੇ ਨੂੰ ਉੱਲਰ ਜੇ ਜਿਵੇਂ ਵਿੱਚ ਕੁੱਬ ਆ ਜਾਂਦਾ ਹੁੰਦਾ ਵਾ ਜਿਵੇਂ ਚੀਜ਼ ਦੀ, ਉਹ ਚੀਜ਼ ਨਹੀਂ ਹੈਗੀ।
ਹਾਂ ਹਾਂ ਹਾਂ, ਜਿੱਥੋਂ ਮਾੜੀ ਮੋਟੀ ਕੋਈ ਚਾਦਰ ਦੇ ਵਿੱਚ ਪਹਿਲਾਂ ਕੋਈ ਸੀਗੀ ਪ੍ਰੋਬਲਮ, ਉਹ ਵੀ ਉਹਨੇ ਕੱਢੀ, ਕੋਈ ਫਰਕ ਸੀਗਾ।
ਹੂੰ। ਹਾਂਜੀ, ਐ ਲੰਮੀਆਂ ਆਂਦੀਆਂ ਪਾਈਆਂ ਤੁਸੀਂ ਹਨਾ
ਹਾਂ, ਲੰਮੀਆਂ, ਪਾਣੀ ਸਾਰਾ ਕੰਧ ਤੋਂ ਬਾਹਰ।
ਕੰਧ ਤੋਂ ਬਾਹਰ। ਇਹ ਰੋਲ ਆਉਂਦਾ ਵਾ ਜਾਂ ਬਣੀ ਬਣਾਈ ਲੰਮੀ?
ਹਾਂ, ਇਹ ਰੋਲ ਹੀ ਆਉਂਦਾ ਜੀ, ਪੂਰਾ ਰੋਲ ਹੀ ਆਉਂਦਾ।
ਰੋਲ ਕਿੰਨੇ ਕੁ ਫੁੱਟ ਦਾ ਹੁੰਦਾ ਤੁਹਾਡੇ ਹਿਸਾਬ ਨਾਲ?
ਹਾਂ, ਉਹ ਤਾਂ ਮੇਰੇ ਹਿਸਾਬ ਨਾਲ ਵੀ 100 100 150 ਫੁੱਟ ਵਾਂਗੂ ਰੋਲ ਬਣਿਆ ਹੋਇਆ ਸੀਗਾ, ਰੋਲ ਹੀ ਲਿਆਂਦੇ।
ਅੱਛਾ, ਤੋੜੀ ਲੰਮਾ ਤੇ ਚੌੜਾ 4 ਕੁ ਫੁੱਟ ਦਾ ਸੀ?
ਹਾਂ ਹਾਂ, ਉਹਨੇ ਚੌੜਾ ਇਹ ਬਾ 4 4.5 ਫੁੱਟ ਦਾ ਮਸਾਂ ਹੋਊਗਾ ਮੇਰੇ।
4.5 ਫੁੱਟ ਦਾ ਸੀਗਾ।
ਹਾਂ
ਅੱਛਾ, ਉਦੋਂ ਬਾਅਦ ਆ ਗਿਆ ਫਿਰ ਸਿਆਲਾਂ ਦਾ ਸੀਜ਼ਨ।
ਹਾਂ
ਸਿਆਲਾਂ ਦੇ ਸੀਜ਼ਨ ਦੇ ਵਿੱਚ ਉੱਤੇ ਕੋਰਾ ਜਿਵੇਂ ਜੰਮ ਜਾਂਦਾ, ਉਹ ਫਿਰ ਹੌਲੀ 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 ਫਿਰ ਉਹ ਚੋਂਦਾ,
ਹਾਂ, ਨਹੀਂ ਇਹ ਜ਼ਿਆਦਾ ਤਾਂ ਜਿਵੇਂ ਧੁੰਦ ਪੈਂਦੀ ਆ, ਜਦੋਂ ਆਪਣੀ ਧੁੰਦ ਅੰਦਰ ਵੜਦੀ ਸੀ ਇਹਦੇ, ਤੇ ਉਹ ਅੰਦਰ ਧੁੰਦ ਜਿਹੜੀ ਤਾਂ ਵਾਲੀ ਐਲੂਮੀਨੀਅਮ ਚਾਦਰ ਨੂੰ ਉਹ ਤਬਕਾ ਬਣਾ ਦਿੰਦੀ ਸੀ।
ਧੁੰਦ ਪੈਂਦੀ। ਹਾਂ ਹਾਂ ਹਾਂ, ਹਾਂਜੀ। ਹਾਂ, ਤਬਕਾ ਬਣ ਉੱਤੇ ਭਾਫ ਜੀ ਬਣ ਜਾਂਦੀ ਤੇ ਉਹ ਥੱਲੇ ਡਿੱਗ ਚੋਣ ਲੱਗੇ।
ਹਾਂ ਹਾਂ, ਉਹ ਥੱਲੇ ਹੌਲੀ ਹੌਲੀ ਤਬਕੇ ਡਿੱਗੀ ਜਾਂਦੇ ਸੀ ਇੱਥੇ।
ਹੂੰ, ਤੇ ਇਹਦੇ ਹੁਣ ਚਮੜਦਾ ਨਹੀਂ ਫਿਰ ਐਵੇਂ?
ਨਾ ਨਾ, ਇਹਦੇ ਚ ਕੁਛ ਨਹੀਂ ਚੰਬੜਦਾ, ਧੁੰਦ ਵੀ ਨਹੀਂ ਡਰਦੀ ਅੰਦਰ ਵੜਦੀ। ਹੁਣ ਤਾਂ ਮੈਨੂੰ ਲੱਗਦਾ ਕੀ ਚੱਕਰ ਪੈ ਗਿਆ।
<laughs> ਕੀ ਚੱਕਰ ਸਹੀ ਹੈ, ਸਾਰਾ ਕੁਝ ਬਾਹਰ ਹੀ ਤੁਰ ਜਾਂਦਾ।
ਹਾਂ, ਬਾਹਰ ਹੀ ਜਾਂਦਾ ਸਾਰਾ ਕੁਝ। ਹਾਂ।
ਅੱਛਾ, ਇਹਦੇ ਹੋ ਗਏ ਇਹਦੇ ਫਾਇਦੇ। ਤੇ ਹਾਲੇ ਤੱਕ ਇਹਦਾ ਨੁਕਸਾਨ ਤੁਹਾਨੂੰ ਦਿਖਣ ਨੂੰ ਕੋਈ ਮਿਲਿਆ ਹੋਵੇ?
ਹਾਂਜੀ। ਕੁਛ ਨਹੀਂ, ਕੋਈ ਨੁਕਸਾਨ ਨਹੀਂ ਗਾ ਇਹਦੇ ਨਾਲ। ਆਏ ਆ ਵੀ ਸਗੋਂ ਇਹ ਚਾਦਰ ਪੈ ਗਈ, ਜਿਹੜੇ ਆ ਚੈਨਲ ਆ ਇਹਨਾਂ ਨੂੰ ਜੰਗਾਲ ਪਿਆ ਹੋਇਆ ਸੀ ਪਹਿਲਾਂ, ਕੁਛ ਕੁ ਅਸੀਂ ਰੰਗ ਕਰਤੇ, ਕੁਛ ਰਹਿੰਦੇ ਆ ਵੀ ਹੁਣ ਆਏ ਆ ਵੀ ਸ਼ਾਇਦ ਮੇਰੇ ਹਿਸਾਬ ਨਾਲ ਇਹਨਾਂ ਨੂੰ ਜੰਗਾਲ ਵੀ ਨਹੀਂ ਪਊਗਾ।
ਅੱਛਾ, ਹਾਂ ਹਾਂ। ਅੱਛਾ ਜੀ।
ਕੁਛ ਕੁ ਭਰਾਵਾਂ ਦੇ ਆਪਾਂ ਨੂੰ ਕਮੈਂਟ ਸੀਗਾ ਵੀ ਇਹਦੇ ਅੰਦਰਲੇ ਪਾਸੇ ਇਹਦੀ ਜੰਗਾਲ ਲੱਗ ਜੂਗੀ, ਵੀ ਵਿੱਚ ਦੀ ਕੋਈ ਕਹਿੰਦੇ ਵੀ ਬਣ ਕੇ ਲੱਗੂਗੀ, ਪਰ ਮੇਰੇ ਹਿਸਾਬ ਨਾਲ ਤਾਂ ਇਹਦੇ ਵੜਨ ਨੂੰ ਥਾਂ ਹੀ ਨਹੀਂਗਾ ਵੀ ਅੰਦਰ ਦੀ ਵੜੂਗਾ ਕੀ ਇਹਦੇ।
ਅੱਛਾ। ਹਾਂ। ਅੱਛਾ, ਵਿੱਚ ਵਿਚਕਾਰ ਜਿਹੜੀ। ਹਾਂ ਹਾਂ। ਹਾਂ ਹਾਂ ਹਾਂ। ਪਰ ਉਹ ਨਾ ਕਈਆਂ ਨੇ ਗੈਪ ਛੱਡਿਆ ਹੁੰਦਾ, ਤੁਸੀਂ ਚਾਦਰ ਦੇ ਉੱਤੇ ਚਾਦਰ ਚੜ੍ਹ ਕੇ ਲਾਈ ਹੋਣੀ, ਫਿਰ ਉਹ ਵੀ ਹੋ ਸਕਦਾ।
ਹਾਂ ਹਾਂ।
ਪਰ ਜਿਨ੍ਹਾਂ ਦੇ ਇਹਨਾਂ ਨਾਲ ਜੋੜ ਕੇ ਵਿੱਚੋਂ ਮਾੜਾ ਮੋਟਾ ਹਵਾ ਜਾਣ ਦਾ Viral ਰਹਿ ਜਾਂਦੀ ਆ, ਤੇ ਉਹ ਹੁਮਸ ਹੀ ਜਾ ਕੇ ਮੈਂ ਕਹਿ ਦਈਏ ਵੀ ਉਹ ਬਣ ਕੇ ਪਾਣੀ ਦੇ ਉਹ ਜਾ ਸਕਦੀ, ਤਾਂ ਉਹਦੇ ਨਾਲ ਹੋ ਸਕਦਾ, ਉਂਝ ਤੇ ਨਹੀਂ।
ਹਾਂ। ਹੋ ਸਕਦਾ, ਪਰ ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਜਿਵੇਂ ਉਹ ਚਾਦਰ ਨੂੰ ਤਬਕਾ ਬਣਦਾ ਸੀ, ਉਹ ਜਦੋਂ ਤਬਕਾ ਹੀ ਨਾ ਉਹਨੂੰ ਪਾਣੀ ਨਾ ਲੱਗਾ ਚਾਦਰ ਨੂੰ ਤੇ ਜੰਗਾਲ ਕਾਹਦੇ ਨਾਲ ਪਊਗਾ?
ਪਾਣੀ ਨਾ ਲੱਗਾ, ਜੰਗਾਲ ਕਾਹਦੇ ਨਾਲ ਲੱਗਣਾ।
ਬਾਕੀ ਹੁਣ ਜਿਹੜੇ ਮਿਸਤਰੀ ਹੋਣਗੇ ਜਿਹੜੇ ਆਪਾਂ ਨੂੰ ਕਮੈਂਟ ਕਰਦੇ ਆ ਵੀ ਉਹਨਾਂ ਨੂੰ ਨੌਲੇਜ ਜ਼ਿਆਦਾ ਹੋਊਗੀ।
ਹਾਂ ਹਾਂ, ਉਹਨਾਂ ਜ਼ਿਆਦਾ ਨੌਲੇਜ ਹੋਊਗੀ
ਚਲੋ ਦੇਖਾਂਗੇ ਫਿਰ ਕੀ ਬਣਦਾ।
ਕੀ ਬਣਦਾ।
ਹਾਂ
ਤੇ ਬਾਈ ਇੱਕ ਤੇ ਇਹਦਾ ਇਹ ਫਾਇਦਾ ਹੋਊਗਾ, ਮੈਨੂੰ ਲੱਗਦਾ ਵੀ ਤੁਸੀਂ ਇੱਥੇ ਲਾਈਟ ਇੱਕ ਛੱਡਦੇ ਹੋਵੋਗੇ ਤੇ ਚਾਨਣ ਸਾਰੇ 'ਚ ਹੋ ਜਾਂਦਾ।
ਹਾਂ, ਚਾਨਣ ਪਰ ਇਹ ਵਾਈਟ ਆਈ ਸਾਰੀ ਆਹ ਤੇ ਆਟੋਮੈਟਿਕ ਹੀ ਹਾਂ ਚਮਕ ਬਣ ਜਾਂਦੀ, ਇੱਕੋ ਚਾਦਰ 'ਚ ਹੀ ਸ਼ੈੱਡ ਪੂਰਾ ਇਹ ਚਮਕ ਜਗਦਾ।
ਵਾਈਟ ਆ ਇਹ, ਲਸ਼ਕੋਰ ਵੀ ਇੱਕ ਛੱਡਦੀ ਆ। ਹਾਂ, ਚਮਕ ਬਣ ਜਾਂਦੀ ਲਸ਼ਕੋਰ ਛੱਡਦੀ, ਸ਼ੈੱਡ ਜਗਦਾ।
ਹਾਂ।
ਠੀਕ ਆ। ਤੇ ਇੱਕ ਨਾ ਮੈਂ ਇਹਦੇ ਹੋਰ ਬੰਦੇ ਨੇ ਗੱਲ ਕੀਤੀ ਸੀ ਵੀ ਕਹਿੰਦਾ ਵੀ ਇਹਦੇ ਚ ਜਿਵੇਂ ਮੰਨ ਕੇ ਚੱਲੋ ਵੀ ਇਹ ਤੁਸੀਂ ਪੁੱਠੀ ਪਾਤੀ ਆ, ਵੀ ਆ ਚਮਕਣਾ ਪਾਸਾ ਉੱਤੇ ਹੁੰਦਾ, ਤੇ ਇਹ ਦੋਵੇਂ ਪਾਸੇ ਚਮਕਣਾ ਆ ਜਾਂ ਕਿਵੇਂ, ਕੀ ਹਿਸਾਬ ਕਿਤਾਬ ਹੈ?
ਅੱਛਾ। ਨਹੀਂ, ਦੋਵੇਂ ਪਾਸਿਓਂ ਇੱਕੋ ਜਿਹੀ ਚੀਜ਼ ਹੀ ਲੱਗੀ ਸਾਨੂੰ ਤਾਂ ਇਹ।
ਅੱਛਾ।
ਬਾਕੀ ਹੁਣ ਮਿਸਤਰੀ ਨੂੰ ਪਤਾ ਵੀ ਉਹ ਪੁੱਠੀ ਪਾ ਗਿਆ ਜਾਂ ਸਿੱਧੀ ਪਾ ਗਿਆ।
<laughs> ਨਹੀਂ ਨਹੀਂ, ਹਾਂ, ਪ੍ਰੋਬਲਮ ਸੀਗੀ, ਹੱਲ ਹੋ ਗਿਆ।
ਵੀ ਆਪਾਂ ਨੂੰ ਜਿਹੜੀ ਚੀਜ਼ ਦਾ ਆਪਾਂ ਨੂੰ ਪ੍ਰੋਬਲਮ ਸੀਗੀ ਉਹਦਾ ਹੱਲ ਹੋ ਗਿਆ। ਹੁਣ ਉਹ ਮਿਸਤਰੀ ਜਾਣਦਾ, ਹੁਣ ਆਪਾਂ ਨੂੰ ਤਾਂ ਪਤਾ ਨਹੀਂ ਵੀ ਹੁਣ ਸਿੱਧੀ ਪਾ ਕੇ ਗਿਆ ਕਿ ਪੁੱਠੀ ਪਾ ਕੇ ਗਿਆ।
ਪੁੱਠੀ ਪਾ ਕੇ ਗਿਆ। ਅੱਛਾ, ਵੀ ਉਹ ਆਪਣਾ ਮਸਲਾ ਹੱਲ ਹੋ ਗਿਆ ਵੀ ਆਪਾਂ ਨੂੰ ਦਿੱਕਤ ਕੋਈ ਨਹੀਂ।
ਹਾਂ, ਇਹ ਹੁਣ ਹਾਂ ਆਪਾਂ ਨੂੰ ਜਿਹੜੀ ਦਿੱਕਤ ਸੀਗੀ ਤਬਕਾ ਬਣਨ ਦੀ, ਧੁੰਦ ਅੰਦਰ ਵੜਨ ਦੀ, ਧੁੰਦ ਨਹੀਂ ਵੜਦੀ ਤੇ ਸ਼ੈੱਡ ਸੇਕ ਨਹੀਂ ਮਾਰਦਾ।
ਤਬਕਾ ਬਣਦੀ, ਧੁੰਦ ਅੰਦਰ ਵੜਨ ਦੀ, ਠੀਕ ਹੈ, ਠੀਕ ਆ। ਸਾਈਡ ਸ਼ੇਕ ਨਹੀਂ ਮਾਰਦਾ।
ਹੁਣ ਗਾਂਹ ਹੁਣ ਜਿਹੜੇ ਜ਼ਿਆਦੇ ਆਪਾਂ ਨੂੰ ਆਪਾਂ ਵੀਡੀਓ ਰੀਲ ਪਾਈ ਆ, ਉਹਦੇ ਵਿੱਚ ਉਹਨਾਂ ਨੇ ਆਪਾਂ ਨੂੰ ਦੱਸਿਆ ਵੀ 5 ਰੁਪਈਏ ਫੁੱਟ ਤੋਂ ਹੀ ਸ਼ੁਰੂ ਹੋ ਜਾਂਦੀ ਆ ਜੀ, ਆ ਇੱਥੋਂ ਮਿਲਦੀ ਆ ਜੀ, ਇੱਥੋਂ ਮਿਲਦੀ ਆ।
ਹਾਂ ਹਾਂ। ਹੂੰ ਹੂੰ ਹੂੰ। ਹਾਂ,
ਚਲੋ ਠੀਕ ਆ, ਆਪਣਾ ਹੋਰ ਭਰਾ ਨੇ ਕਿਸੇ ਨੇ ਪਾਉਣਾ ਹੋਇਆ ਸ਼ੈੱਡ ਤਾਂ ਉਹਨਾਂ ਦਾ ਫਾਇਦਾ ਹੋ ਜੂ।
ਪਾਉਣਾ ਉਹਨਾਂ ਦਾ ਫਾਇਦਾ ਉਹਨਾਂ ਦੇ ਕਰੀ ਜਾਂਦੇ ਆ, ਮੈਸੇਜ ਕਮੈਂਟਾਂ ਦੇ ਵਿੱਚ ਹੋਈ ਜਾਂਦਾ, ਇੱਕ ਦੂਜੇ ਨਾਲ ਨੰਬਰ ਸ਼ੇਅਰ ਕਰਕੇ ਉਹ ਕਰੀ ਜਾਂਦੇ ਇੱਕ ਦੂਜੇ ਦਾ ਫਾਇਦਾ।
ਚਲ ਆਪਾਂ ਤਾਂ ਹੁਣ ਹਾਂ ਹਾਂ ਹਾਂ, ਚਲੋ ਆਪਾਂ ਤਾਂ ਚਲਾਣੇ ਆ ਵੀ ਕਿਸੇ ਭਰਾ ਦਾ ਯਾਰ ਕਿਸੇ ਨੇ ਪਾਉਣਾ ਤਾਂ ਉਹਦਾ ਫਾਇਦਾ ਹੋ ਜੇ।
ਹਾਂ, ਫਾਇਦਾ ਹੋ ਜੇ ਬਸ।
ਹਾਂ, ਆਪਣੀ ਵੀਡੀਓ ਪਾਉਣ ਦਾ ਮਕਸਦ ਵੀ ਇਹੀ ਸੀ।
ਮਕਸਦ ਵੀ ਇਹੀ ਸੀ ਵੀ ਕਿਸੇ ਦਾ ਫਾਇਦਾ ਹੋ ਜੇ।
ਹਾਂ, ਵੀ ਜੇ ਕਿਸੇ ਨੂੰ ਇਹਦੇ ਵਿੱਚ ਹੁਣ ਮਿਸਤਰੀ ਦਾ ਰੋਲ ਆ ਜਾਂ ਕਿਸੇ ਦੁਕਾਨਦਾਰ ਦਾ ਰੋਲ ਆ ਵੀ ਉਹਨੇ ਕੁੰਡੀ ਲਾਈ ਆ ਜਾਂ ਨਹੀਂ ਲਾਈ, ਉਹਦਾ ਪਤਾ ਲੱਗ ਗਿਆ ਨਾ ਆਪਾਂ ਨੂੰ।
ਇਹ ਨਾ ਇੱਕ ਹਾਂਜੀ, ਦੁਕਾਨਦਾਰ ਰੋਲ ਕੁੰਡੀ ਲਾਈ। ਪਰ ਬਾਈ ਜੀ ਇਹ ਵੀ ਹੋ ਸਕਦਾ ਆਪਾਂ ਨੂੰ ਚੰਗੀ ਚੀਜ਼ ਦਿੱਤੀ ਹੋਵੇ, ਕੀ ਪਤਾ ਉਹਨੇ ਲੈ ਕੇ।
ਕੋਈ ਹੋ ਸਕਦਾ ਇਹਦੇ ਵਿੱਚ ਰੇਟ ਦਾ ਫਰਕ ਹੋਵੇ, ਕੋਈ ਮਾੜੀ ਚੰਗੀ ਦਾ ਚੀਜ਼ ਦਾ ਫਰਕ ਤਾਂ ਫਿਰ ਹੁੰਦਾ ਹੀ ਆ।
ਹਾਂ, ਰੇਟ ਦਾ ਮਾੜੀ। ਵੇਖੋ ਰੋਲ ਆਪਾਂ ਇੱਕ ਚੀਜ਼ ਲੈਣ ਜਾਈਏ, ਕੱਪੜਾ ਤੁਸੀਂ ਪਾਇਆ ਕੁੜਤਾ ਪਜਾਮਾ, ਇਹਦੇ ਵਿੱਚ 600 ਰੁਪਏ ਮੀਟਰ ਵਾਲਾ ਵੀ ਹੈਗਾ ਵਾ, 1000 ਰੁਪਏ ਮੀਟਰ ਵਾਲਾ ਵੀ ਹੈਗਾ ਤੇ 200 ਰੁਪਏ ਮੀਟਰ ਵਾਲਾ ਵੀ ਹੈਗਾ।
ਹੂੰ। ਹਾਂ ਹਾਂ, ਹੈਗੇ ਹੈਗੇ, ਕੋਈ ਸ਼ੱਕ ਹਾਂ।
ਫਰਕ ਇਹ ਚੀਜ਼ ਦਾ ਹੁੰਦਾ ਵਾ। ਹੁਣ ਕੀ ਪਤਾ ਵੀ ਸਾਡੇ ਮਿਸਤਰੀ ਨੇ ਉਹਨੇ ਗੱਲ ਕਰਕੇ ਆਪਾਂ ਨੂੰ ਵੀ ਚੰਗੀ ਚੀਜ਼ ਦਵਾਈ ਹੋਵੇ, ਅਗਲਾ ਕਹਿੰਦਾ ਹੋਵੇ ਵੀ ਕੱਲ ਨੂੰ ਲਾਮਾ ਨਾ ਆਵੇ ਮੈਨੂੰ।
ਹਾਂ, ਨਹੀਂ ਮਿਸਤਰੀ ਤਾਂ ਸਾਡਾ ਬਈ ਆਪਦਾ ਘਰ ਦਾ ਹੀ ਮਿਸਤਰੀ ਸੀ, ਚੀਜ਼ ਨਾ ਉਹ ਮਾੜੀ ਲਾਉਂਦਾ ਤੇ ਨਾ ਮਾੜੀ ਦਵਾਉਂਦਾ।
ਘਰ ਦਾ ਹੀ ਆ। ਬਸ ਫੇਰ ਤੇ ਬਾਈ ਉਹਨੇ ਵਾਜਬ ਹੀ ਤੁਹਾਡੇ ਪੈਸੇ ਲਵਾਏ ਹੋਣੇ, ਫਿਰ ਮਾੜੀ ਤੇ ਉਹਨੇ ਕਾਹਦੇ ਲਵਾਏ।
ਹਾਂ, ਚੱਲ ਜੇ ਕੋਈ 5 ਜਾਂ 10 ਇੱਧਰ ਉੱਧਰ ਵੀ ਹੋ ਜਾਊਗਾ ਤਾਂ ਕੋਈ ਗੱਲ ਨਹੀਂ, ਨਵੇਂ ਕੰਮ 'ਚ ਹੋ ਹੀ ਜਾਂਦਾ ਹੁੰਦਾ।
ਹੋ ਜੂ ਕੋਈ ਨਹੀਂ, ਪਰ ਹੋ ਹੀ ਜਾਂਦਾ। ਪਰ ਵੱਡੀ ਗੱਲ ਇਹ ਆ ਬਾਈ ਜੀ ਕਿ ਇੱਕ ਨਾ ਲੋਕਾਂ ਦੀ ਚੀਜ਼ਾਂ ਜਦੋਂ ਲੋਕੀ ਕਹਿ ਦਿੰਦੇ ਵੀ 5 ਰੁਪਏ ਵੀ ਆ, ਪਰ ਜਦੋਂ ਚੀਜ਼ ਲਾਉਂਦੇ ਆ ਬਾਅਦ ਚੋਂ ਖਰਾਬ ਹੁੰਦੀ ਆ, ਫਿਰ ਲੋਕੀ ਉਲਾਂਭਾ ਦੇਣ ਆ ਜਾਂਦੇ ਵੀ ਕਹਿੰਦੇ ਲੈ ਖਰਾਬ
ਹਾਂ ਹਾਂ, ਉਹ ਫਿਰ ਐਂ ਆ ਨਾ ਜੀ, ਮਹਿੰਗਾ ਉਹਦੇ ਕਹਿਣ ਤਰ੍ਹਾਂ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ, ਉਹਤੇ ਫਿਰ ਫਰਕ ਤਾਂ ਫਿਰ ਪੈਂਦਾ ਹੀ ਹੈ ਇਸ ਚੀਜ਼ ਦਾ।
ਵਾਰ ਵਾਰ। ਠੀਕ, ਸਹੀ ਆ।
ਹਾਂ,
ਤੇ ਬਾਈ ਜੀ ਇਹ ਰੋਲ ਦੀ ਗੱਲ ਕਹਿੰਦੇ ਵੀ ਇਹ ਟੈਂਕੀ ਦੇ ਦੁਆਲੇ ਦੁਆਲੇ ਵਲਿਆ ਜਾ ਸਕਦਾ, ਤੇ ਇਹਦੇ ਨਾਲ ਕਹਿੰਦੇ ਪਾਣੀ,
ਵਲਿਆ ਜਾ ਸਕਦਾ ਜੀ। ਜਿਹੜਾ ਪਾਣੀ ਜਿਵੇਂ ਹੁਣ ਪਲਾਸਟਿਕ ਦੀਆਂ ਟੈਂਕੀਆਂ ਆਪਣੇ ਘਰਾਂ ਦੇ ਉੱਤੇ ਤਕਰੀਬਨ ਪਈਆਂ, ਹਾਂ, ਉਹਦੇ ਉੱਤੇ ਰੋਲ ਇਹ ਵਲਿਆ ਜਾਵੇ ਤੇ ਮੇਰੇ ਹਿਸਾਬ ਨਾਲ ਵੀ ਉਹਨੂੰ ਠੰਡਾ ਰੱਖੂਗਾ ਪਾਣੀ ਨੂੰ।
ਹਾਂ ਪਲਾਸਟਿਕ ਦੀਆਂ ਹੁੰਦੀਆਂ। ਹਾਂਜੀ, ਠੰਡਾ ਰੱਖੂਗਾ ਪਾਣੀ ਨੂੰ।
ਹਾਂ, ਗਰਮੀ ਦੇ ਵਿੱਚ।
ਹਾਂ, ਕਿਉਂਕਿ ਵਿੱਚ ਦੋ ਤਿੰਨ ਕਮੈਂਟ ਆਏ ਸੀਗੇ ਮੈਨੂੰ, ਕਹਿੰਦੇ ਵੀ ਇਹ ਟੈਂਕੀ ਦੇ ਆਲੇ ਦੁਆਲੇ ਵਲ ਦਿਓ, ਇਹਨੂੰ ਵਲਣ ਦੇ ਨਾਲ ਤੁਸੀਂ ਜਿੱਥੇ ਸਾਨੂੰ ਕਹਿੰਦਾ ਵੀ ਅਸੀਂ ਪਾਣੀ ਦੀ ਬਾਲਟੀ 'ਚ ਭਰ ਕੇ ਡੋਂਗਾ ਪਾ ਕੇ ਬਰਫ਼ ਦਾ ਨਹਾਉਂਦੇ ਹਾਂ, ਸਾਨੂੰ ਉਹ <laughs> ਕਹਿੰਦੇ ਬਚ ਗਏ ਅਸੀਂ, ਵੀ ਹੁਣ ਤੁਹਾਨੂੰ ਗਰਮ ਪਾਣੀ ਦਿੰਦੇ ਆ।
ਹੂੰ ਹੂੰ <laughs> ਅੱਛਾ, ਇਹ ਤਾਂ ਰੋਕਦੀ ਆ ਨਾ ਜੀ ਹੀਟ ਨੂੰ, ਤਾਂ ਫਿਰ ਰੋਕਦੀ ਆ।
ਹਾਂ, ਹੀਟ ਨੂੰ ਰੋਕਦੀ ਆ, ਹੀਟ ਨੂੰ ਰੋਕਦੀ ਆ।
ਹਾਂ
ਬਈ ਲਓ ਵੀ ਕਿਸਾਨ ਵੀਰੋ ਤੇ ਪੰਜਾਬੀ ਸਰੋਤਿਓ, ਇਹ ਚੀਜ਼ ਦੇ ਵਿੱਚ ਇਹ ਨਾਰਮਲ ਬੰਦਾ ਵੀ ਆਪਦੇ ਘਰੇ ਪਾ ਸਕਦਾ, ਤੇ ਜਿਹੜੇ ਬੰਦੇ ਨੇ ਟੈਂਕੀਆਂ ਦੇ ਆਲੇ ਦੁਆਲੇ ਵਲਣਾ ਉਹ ਵੀ ਬੰਦਾ ਕਰ ਸਕਦਾ, ਜਿਹਨੇ ਸ਼ੈੱਡ ਪਾਇਆ ਉਹਦੇ ਲਈ ਤਾਂ ਫਾਇਦੇਮੰਦ ਹੈ ਹੀ ਹੈ।
ਹਾਂਜੀ ਹਾਂਜੀ।
ਤੇ ਜੇ ਮੇਰੇ ਕਿਸਾਨ ਵੀਰਾਂ ਨੂੰ ਜਾਣਕਾਰੀ ਚੰਗੀ ਲੱਗਦੀ ਹੁੰਦੀ ਆ ਬਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਬਾਕੀ ਹਾਂ, ਜੇ ਤੁਹਾਡੇ ਮਨ ਦੇ ਵਿੱਚ ਕੋਈ ਸ਼ੰਕਾ ਹੁੰਦੀ ਆ ਜਾਂ ਕੋਈ ਵੀ ਟੌਪਿਕ ਇਹਦੇ ਦਿਮਾਗ 'ਚ ਤੁਹਾਡੇ ਆਉਂਦਾ, ਖੁੰਦਰ ਬਾਜੀ ਸਾਡੇ ਨੰਬਰ ਉੱਤੇ ਦਿੱਤੇ ਹੁੰਦੇ ਆ। ਹੁਣ ਅੱਗੇ ਤਾਂ ਅਸੀਂ ਆਈਡੀਆਂ ਮੈਂਸ਼ਨ ਕਰਦੇ ਹੁੰਦੇ ਹਾਂ ਬਾਈ, Maan Farm Kotkapura ਤੇ ਇੱਕ ਸਾਡੀ Punjabinfo, ਤੇ ਹੁਣ ਅਸੀਂ ਦੋਵੇਂ ਨੰਬਰ ਉੱਤੇ ਤੁਹਾਡੇ ਡਿਸਪਲੇ ਤੇ ਬਾਈ ਹੁਣਾਂ ਦਾ ਨੰਬਰ ਤੇ ਸਾਡਾ ਨੰਬਰ ਅਸੀਂ ਉੱਤੇ ਚਲਾ ਦਿਆ ਕਰਾਂਗੇ। ਜੇ ਕੋਈ ਵੀ ਗੱਲਬਾਤ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਵਿਚਾਰਧਾਰਾ ਤੁਹਾਡੀ ਸ਼ੇਅਰ ਕਰਨੀ ਹੁੰਦੀ, ਤੁਸੀਂ ਸਾਡੇ ਨੰਬਰਾਂ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਜੀ। ਜੇ ਬਾਗਬਾਨੀ Agriculture ਦੇ ਸੰਬੰਧੀ ਜ਼ਿਆਦਾ ਡੂੰਘੀ ਨੌਲੇਜ ਚਾਹੀਦੀ ਆ, ਫਿਰ ਬਾਈ ਹੁਣਾਂ ਦੇ ਨੰਬਰ ਤੇ ਕਾਲ ਕਰ ਲਿਆ ਕਰੋ, ਤੇ ਜੇ ਮਾੜੀ ਮੋਟੀ ਉਤਲੀ ਥਰਲੀ ਗੱਲਬਾਤ ਕਰਨੀ ਹੁੰਦੀ ਆ, ਉਹ ਤੁਸੀਂ ਮੈਨੂੰ ਕਰ ਲਿਆ ਕਰੋ, ਕਿਉਂਕਿ ਬਾਈ ਉਹਨਾਂ ਨੂੰ ਪਹਿਲਾਂ ਹੀ ਬੜੇ ਫੋਨ ਆਉਂਦੇ ਆ, ਉਹ ਅੱਗੇ ਨਹੀਂ ਸਾਂਭੇ ਜਾਂਦੇ।
<laughs> ਹਾਂ, <laughs>
ਤੇ ਬਾਕੀ ਤੁਹਾਨੂੰ ਪਤਾ ਹੀ ਆ, ਅੱਗੇ ਹੋਰ ਤੁਸੀਂ ਵੀਡੀਓ ਵੇਖਦੇ ਹੀ ਰਹਿੰਦੇ ਜੇ। ਤੇ ਇੰਨੀ ਕੁ ਜਾਣਕਾਰੀ ਦਿੰਦੇ ਹੋਏ ਤੁਹਾਡੇ ਤੋਂ ਖਿਮਾ ਤੇ ਇਜਾਜ਼ਤ ਕਰ ਰਹੇ ਹਾਂ। ਚੰਗੇ ਮਾੜੇ ਬੋਲ ਬਖਸ਼ਿਓ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।